ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਜਨਾਨੀ ਦਾ ਨਾਮ ਰਾਜਵੰਤ ਕੌਰ ਹੈ। ਇਸ ਦੇ ਕਹਿਣ ਮੁਤਾਬਕ ਪਿਛਲੇ ਕਈ ਸਾਲਾਂ ਤੋਂ ਇਸ ਦੇ ਹੀ ਪਿੰਡ ਦੇ ਇੱਕ ਅਮਰ ਮਸੀਹ ਨਾਮ ਦੇ ਬੰਦੇ ਨਾਲ ਇਸ ਦੇ ਪ੍ਰੇਮ ਸੰਬੰਧ ਰਹੇ ਨੇ, ਪਰ ਕੁਝ ਕਾਰਨਾਂ ਕਰਕੇ ਪਿਛਲੇ ਸੱਤ ਸਾਲਾਂ ਤੋਂ ਦੋਵੇਂ ਅਲੱਗ ਹੋ ਗਏ ਸੀ, ਪਰ ਇਸ ਦੇ ਬਾਵਜੂਦ ਵੀ ਉਹ ਬੰਦਾ ਇਸ ਦਾ ਖਹਿੜਾ ਨਹੀਂ ਛੱਡ ਰਿਹਾ। ਅਮਰ ਮਸੀਹ ਅਤੇ ਉਸ ਦੀ ਘਰਵਾਲੀ ਉੱਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਇਸ ਜਨਾਨੀ ਰਾਜਵੰਤ ਕੌਰ ਨੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹ ਦੋਵੇਂ ਮਿਲ ਕੇ ਇਸ ਜਨਾਨੀ ਦੇ ਨਾਲ ਘਟੀਆ ਹਰਕਤ ਕਰਦੇ ਦਿਖਾਈ ਦਿੱਤੇ ਨੇ। ਪਹਿਲਾਂ ਤੁਸੀਂ ਇਹ ਵੀਡੀਓ ਦੇਖੋ, ਫਿਰ ਸੁਣਾਵਾਂਗੇ ਰਾਜਵੰਤ ਕੌਰ ਦੀ ਹੱਡਬੀਤੀ।
ਆਪਣਾ
ਮੇਰਾ ਨਾਂ ਰਜਵੰਤ ਕੌਰ।
ਤੇ ਕੀ ਹੋਇਆ ਕੀ ਸੀ ਤੁਹਾਡੇ ਨਾਲ?
ਮੈਂ ਕੰਮ ਤੋਂ ਆ ਰਹੀ ਸੀ ਤੇ ਮੇਰੇ ਪਿੱਛੇ ਆਏ ਆ ਅਮਰ ਮਸੀਹ ਤੇ ਉਹਦੀ ਘਰ ਦੀ ਫੋਰਮੂਲਾ ਨੋਵਾ ਗੱਡੀ ਤੇ।
ਕੌਣ ਆਇਆ ਸੀ? ਉਹ ਕੌਣ ਹੈਗੇ ਆ? ਅਮਨ ਮਸੀਹ ਕੌਣ?
ਉਹ ਸਾਡੇ ਏਰੀਏ ਦੇ ਹੀ ਆ, ਬਾਰਾਂ ਸਾਲ ਤੋਂ ਮੈਨੂੰ ਜਾਣਦੇ ਆ।
ਹਾਂਜੀ। ਠੀਕ ਹੈ।
ਮੇਰੇ ਪਹਿਲਾਂ ਰਿਲੇਸ਼ਨ ਸੀ ਉਹਦੇ ਨਾਲ, ਪੰਜ ਛੇ ਸਾਲ ਤੋਂ ਹੈ ਨਹੀਂ ਆ, ਲੇਕਿਨ ਇਹ ਮੇਰੇ ਮੁੰਡੇ ਨੂੰ ਪੰਦਰਾਂ ਸਾਲ ਦਾ ਮੁੰਡਾ ਜਿਹਨੂੰ ਮੇਰੇ ਨਸ਼ੇ ਤੇ ਲਾਇਆ।
ਠੀਕ ਹੈ। ਠੀਕ ਹੈ।
ਇਹਦੇ ਬਰਖਲਾਫ ਨਵੇਂ ਸਾਲ ਤੋਂ ਮੈਂ ਇਹਦੇ ਬਰਖਲਾਫ ਕਮਿਸ਼ਨਰ ਦਫ਼ਤਰ ਕੰਪਲੇਨ ਵਗੈਰਾ ਕੀਤੀ।
ਠੀਕ ਹੈ।
ਡੇਢ ਮਹੀਨਾ ਇਹਨਾਂ ਮੈਨੂੰ ਕੈਦ ਰੱਖਿਆ ਫਰਵਰੀ ਤੋਂ, ਦਸ ਫਰਵਰੀ ਤੋਂ ਲੈ ਕੇ ਉੱਨੀ ਮਾਰਚ ਤੱਕ ਮੈਂ ਇਹਦੇ ਘਰ ਰਹੀ ਹਾਂ।
ਹੂੰ ਹੂੰ ਠੀਕ ਹੈ।
ਘਰੋਂ ਉੱਨੀ ਮਾਰਚ 'ਤੇ ਭੱਜੀ ਮੈਂ ਇਹਦੇ ਘਰੋਂ, ਭੱਜ ਕੇ ਮੈਂ ਆਪਣੇ ਨਾਨਕੇ ਸਹੁਰੇ ਚਲ ਗਈ।
ਹੂੰ ਹੂੰ
ਇਹਨੇ ਸਾਰੇ ਕਿਤੇ ਕਹਿ ਦਿੱਤਾ ਕਿ ਕਿਸੇ ਹੋਰ ਨਾਲ ਭੱਜ ਗਈ।
ਠੀਕ ਹੈ। ਤੁਸੀਂ ਵਿਆਹੀ ਸੀ ਉਹਦੇ ਨਾਲ?
ਫਿਰ ਮੈਨੂੰ ਨਹੀਂ, ਮੈਂ ਵਿਆਹ ਨਹੀਂ ਕਰ ਵਿਆਹ ਨਹੀਂ ਕਰਾਇਆ, ਮੇਰੇ ਨਾਲ ਜ਼ਬਰਦਸਤੀ ਕਰਦਾ ਹੈ ਜਿੱਥੇ ਮਰਜ਼ੀ।
ਤੁਸੀਂ ਵਿਆਹ ਨਹੀਂ ਕਰਾਇਆ ਸੀ? ਠੀਕ ਹੈ। ਅਗਲਾ ਬੰਦਾ ਵਿਆਹਿਆ ਵਾ?
ਉਹ ਵੀ ਵਿਆਹਿਆ।
ਠੀਕ ਹੈ ਜੀ।
ਡੇਢ ਮਹੀਨਾ ਉਹਨੇ ਮੈਨੂੰ ਆਪਣੇ ਘਰ ਰੱਖਿਆ ਬੰਦੀ ਬਣਾ ਕੇ।
ਠੀਕ ਹੈ।
ਫਿਰ ਉਹਨੇ ਮੈਨੂੰ ਮੇਰੇ ਮਾਰਨ ਦੀ ਕੋਸ਼ਿਸ਼ ਵੀ ਕੀਤੀ।
ਠੀਕ ਹੈ।
ਕਿਹੜੀ ਜਗ੍ਹਾ ਤੇ ਰਹਿੰਦਾ ਜੀ ਉਹ?
ਬਲੇਡ ਉਹ ਵੀ ਧੁੱਪ ਸੜੀ ਦਾ ਹੀ ਹੈ।
ਫਿਰ ਉਹਨੇ ਜਾਨੋਂ ਹਮਲਾ ਕੀਤਾ।
ਨਹੀਂ, ਕੱਲ੍ਹ ਜਿਹੜੇ ਤੁਹਾਡੇ ਉੱਤੇ ਹਮਲਾ ਹੋਇਆ ਕਿਹਨੇ ਕੀਤਾ ਸੀ?
ਤੇਰਾਂ ਤਰੀਕ ਤੋਂ ਮੈਂ ਕੰਮ ਤੋਂ ਆ ਰਹੀ ਸੀ,
ਉਹਨਾਂ ਨੇ ਕੀਤਾ ਦੋਵਾਂ ਜੀਆਂ ਨੇ।
ਹਾਂਜੀ।
ਉਹ ਦੋਨੋਂ ਜੀ ਨੋਵਾ ਗੱਡੀ 'ਤੇ ਹੀ ਆ ਰਹੇ, ਮੇਰੇ ਪਿੱਛੇ ਪਿੱਛੇ ਆ ਰਹੇ, ਪਿੱਛੇ ਆਏ ਆ।
ਠੀਕ ਹੈ। ਹਾਂਜੀ ਹਾਂਜੀ।
ਫਿਰ ਉਹਨਾਂ ਮੇਰੇ 'ਤੇ ਗੱਡੀ ਚੜ੍ਹਾਉਣ ਦੀ ਕੋਸ਼ਿਸ਼ ਕੀਤੀ, ਉੱਥੋਂ ਮੈਂ ਬਚ ਕੇ ਫਿਰ ਵਾਪਸ ਆਈ ਦੁਕਾਨਾਂ ਦੇ ਲਾਗੇ।
ਹਾਂਜੀ।
ਉੱਥੇ ਆ ਕੇ ਫਿਰ ਇਹਨੇ ਮੇਰੇ 'ਤੇ ਗੱਡੀ ਚੜ੍ਹਾਈ ਆ।
ਠੀਕ ਹੈ।
ਫਿਰ ਗੱਡੀ ਤੋਂ ਉੱਤਰ ਕੇ ਮੈਂ ਗੱਡੀ ਤੋਂ ਮੈਂ ਡਿੱਗ ਗਈ, ਮੇਰੇ ਗੋਡਿਆਂ 'ਤੇ ਲੱਗੀ, ਮੈਂ ਡਿੱਗ ਗਈ।
ਹੂੰ।
ਫਿਰ ਇਹਨੇ ਇਹਨੇ ਉੱਤਰ ਕੇ ਮੈਨੂੰ ਮਾਰਿਆ, ਪਹਿਲੇ ਵਾਲਾਂ ਤੋਂ ਧੋਇਆ, ਫਿਰ ਇਹਨੇ ਇਹਦੀ ਘਰ ਦੀ ਨਿਕਲੀ ਹੈ, ਫਿਰ ਮੈਂ ਉਹਦੇ 'ਤੇ ਫਿਰ ਉਹਨੇ ਮੇਰੇ ਇੱਟਾਂ ਮਾਰਨੀਆਂ ਸ਼ੁਰੂ ਕਰਤੀਆਂ ਇਹਨੇ।
ਹਾਂਜੀ। ਹਾਂਜੀ, ਵੀਡੀਓ ਵਿੱਚ ਆ ਰਿਹਾ ਵੀ ਉਹ ਤੁਹਾਨੂੰ ਇੱਟਾਂ ਦੇ ਨਾਲ ਮਾਰ ਰਹੇ।
ਫਿਰ ਉਹਨੇ ਮੈਨੂੰ ਮਾਰਤਾ। ਇਹ ਕਹਿੰਦਾ ਸੀ ਕਿ ਇਹਨੂੰ ਮਾਰ ਦੇ, ਇਹਨੂੰ ਜਾਨੋਂ ਮਾਰ ਦੇ।
ਆਲੇ ਦੁਆਲੇ ਦੇ ਲੋਕਾਂ ਨੇ ਕੋਈ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਕਿਸੇ ਨੇ ਨਹੀਂ ਬਚਾਇਆ, ਕਿਸੇ ਨੇ ਵੀ ਨਹੀਂ ਬਚਾਇਆ, ਸਭ ਦੇਖ ਹੀ ਰਹੇ।
ਠੀਕ ਹੈ। ਤੁਸੀਂ ਪੁਲਿਸ 'ਚ ਕੰਪਲੇਂਟ ਕੀਤੀ ਇਸ ਗੱਲ ਨੂੰ ਲੈ ਕੇ?
ਕੰਪਲੇਂਟ ਉੱਦਣ ਹੀ ਆਏ ਆ ਆਪਾਂ, ਸਿੱਧਾ ਆਏ ਚੌਂਕੀ ਥਾਣੇ।
ਤੇ ਕੀ ਗੱਲ ਤੁਹਾਡੀ ਕਾਰਵਾਈ ਕਿਉਂ ਨਹੀਂ ਹੁੰਦੀ, ਤੁਹਾਡੀ ਸੁਣਵਾਈ ਕਿਉਂ ਨਹੀਂ ਹੁੰਦੀ?
ਉੱਦਣ ਦਾ ਉੱਦਣ ਦਾ ਕਿਸੇ ਨੇ ਫੜਿਆ ਨਹੀਂ, ਪਤਾ ਨਹੀਂ ਪਤਾ ਨਹੀਂ ਕਿਉਂ, ਪਤਾ ਨਹੀਂ ਕਿਉਂ ਨਹੀਂ ਕਰਦੇ ਪਏ।
ਉਹ ਕਹਿੰਦਾ ਦਸ ਇੱਕ ਲੱਖ ਵੀਹ ਚੰਗੀ ਤਰ੍ਹਾਂ ਬਿਆਨ ਦੇ।
ਨਹੀਂ ਤੇ ਜਿਹੜੀ ਵੀਡੀਓ ਸਾਰਿਆਂ ਨੇ ਵੇਖੀ ਹੈ ਕਿ ਕਿਸ ਤਰ੍ਹਾਂ ਮੈਨੂੰ ਮੇਰੇ 'ਤੇ ਜਾਨਲੇਵਾ ਹਮਲਾ ਹੋਇਆ ਹੈ, ਲੇਕਿਨ ਉਹਨਾਂ ਨੂੰ ਅਜੇ ਤੱਕ ਫੜਿਆ ਨਹੀਂ ਆ, ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਅਜੇ ਤੱਕ।
ਹਾਂਜੀ ਹਾਂਜੀ। ਪੁਲਿਸ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ? ਨਹੀਂ ਲੱਗਦਾ ਕੀ ਕਿਉਂ ਨਹੀਂ ਕਰ ਰਹੀ ਕਾਰਵਾਈ?
ਪਤਾ ਨਹੀਂ ਸਰ ਮੈਨੂੰ, ਮੈਂ ਗਰੀਬ ਹਾਂ, ਉਹ ਪੈਸੇ ਵਾਲਾ ਹੈ ਜਾਂ ਉਹ ਪੈਸੇ ਚਾੜਦਾ ਜਾਂ ਕੀ ਕਰਦਾ ਮੈਨੂੰ ਨਹੀਂ ਪਤਾ।
ਉਹ ਬੰਦਾ ਵਿਆਹਿਆ ਵੀ ਆ?
ਵਿਆਹਿਆ, ਉਹਦੇ ਚਾਰ ਬੱਚੇ।
ਠੀਕ।
ਹੁ- ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੇਰੇ ਨਾਲ ਜੋ ਮੈਨੇ ਵੀਡੀਓ 'ਚ ਦੇਖਿਆ ਕਿ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ।
ਕਿੰਨਾ ਟਾਈਮ ਤੁਸੀਂ ਉਹਦੇ ਨਾਲ ਰਿਲੇਸ਼ਨ 'ਚ ਰਹੇ ਜੇ?
ਮੇਰਾ ਬਾਰਾਂ ਸਾਲ ਹੋ ਗਿਆ, ਪੰਜ ਸਾਲ ਤੋਂ ਮੈਂ ਆਪਣੇ ਘਰ ਆ ਗਈ।
ਠੀਕ ਹੈ।
ਉਦੋਂ ਬਾਅਦ ਵਿੱਚ ਮੈਂ ਉਹਦੇ ਤੋਂ ਪਿੱਛੇ ਹੀ ਹਟੀ ਹਾਂ, ਲੇਕਿਨ ਉਹ ਮੇਰਾ ਖਹਿੜਾ ਨਹੀਂ ਛੱਡਦਾ, ਮੇਰਾ ਪਿੱਛਾ ਕਰਦਾ।
ਠੀਕ ਹੈ। ਹੁਣ ਤੁਹਾਨੂੰ ਮਾਰਨ ਦੀ ਕੋਸ਼ਿਸ਼ ਕਿਉਂ ਕੀਤੀ ਗਈ?
ਹਮ।
ਕਿਸ ਕਾਰਨ ਲੱਗਦਾ ਵੀ ਤੁਹਾਡੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ?
ਕਿਉਂਕਿ ਮੈਂ ਪੁਲਿਸ ਕਮ ਕਮਿਸ਼ਨਰ ਦਫ਼ਤਰ ਪੇਸ਼ ਹੋਈ, ਮੇਰੇ ਮੁੰਡੇ ਨੂੰ ਇਹਨੇ ਨਸ਼ਿਆਂ ਤੇ ਲਾਇਆ, ਸਾਡੇ ਘਰ ਲੜਾਈ ਪਾਉਂਦਾ, ਮੇਰਾ ਪਿੱਛਾ ਕਰਦਾ।
ਕਿੰਨੇ ਸਾਲ ਦਾ ਬੱਚਾ ਤੁਹਾਡਾ ਜੀ?
ਸਤਾਰਾਂ ਸਾਲ ਦਾ।
ਅੱਛਾ, ਨਸ਼ੇ 'ਚ ਲਾਇਆ ਇਹਨੂੰ?
ਨਸ਼ੇ 'ਚ ਲਾਇਆ ਉਹਨੇ।
ਠੀਕ।
ਸਾਰੀ ਸੀ I D ਲੈਂਦਾ, ਕਿੱਥੇ ਜਾਂਦੇ, ਮੈਨੂੰ ਬਦਨਾਮ ਕਰਦਾ ਪਿੰਡ 'ਚ। ਮੈਂ ਕਮਿਸ਼ਨਰ ਦਫ਼ਤਰ ਕੰਪਲੇਂਟ ਦਿੱਤੀ ਇਸੇ ਕਰਕੇ ਕਿ ਕਿਤੇ ਜਾਊਗੀ, ਕਿਤੇ ਪੇਸ਼ ਹੋਊਗੀ ਤੇ ਮੈਨੂੰ ਮੇਰੇ ਤੇ ਪਰਚੇ ਕਰਾਏਗੀ, ਮੈਨੂੰ ਅੰਦਰ ਕਰਾਏਗੀ।
ਠੀਕ। ਹੁਣ ਮੰਗ ਕੀ ਕਰਦੇ ਜੇ?
ਮੇਰੇ ਨਾਲ ਜੋ ਵੀ ਮੇਰੇ ਨਾਲ ਹਾਦਸਾ ਆਇਆ, ਮੇਰਾ ਇਸ ਹਾਦਸੇ ਦੇ ਦੇਖ ਕੇ ਮੈਨੂੰ ਮੇਰੇ ਨਾਲ ਇਨਸਾਫ ਕੀਤਾ ਜਾਏ, ਉਹਨਾਂ ਨੂੰ ਸਜ਼ਾ ਮਿਲੀ ਜਾਏ ਦੋਨਾਂ ਦੋਨਾਂ ਜੀਆਂ ਨੂੰ, ਉਹਦੀ ਘਰ ਦੀ ਨੂੰ ਤੇ ਉਹਦੇ ਘਰ ਵਾਲੇ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਉਧਰ ਜਦੋਂ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਅਧਿਕਾਰੀ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਇੱਕ ਲੇਡੀ ਹੈ ਜੀ, ਰਾਜਵੰਤ ਕੌਰ ਹੈਗੀ ਹੈ ਜੀ। ਇਹ ਇਹਦਾ ਇਹਨਾਂ ਨਾਲ ਫੈਮਿਲੀ ਰਿਲੇਸ਼ਨ ਹੀ ਹੈ ਜੀ। ਜਿਹੜੇ ਬੰਦੇ ਲੜੇ ਨੇ ਜੀ ਅਮਰ ਮਸੀਹ ਹੋਣੀ, ਇਹਨਾਂ ਦੀ ਕਿਸੇ ਗੱਲ ਤੋਂ ਤਕਰਾਰਬਾਜ਼ੀ ਹੋ ਗਈ, ਲੜਾਈ ਝਗੜਾ ਹੋ ਗਿਆ ਜੀ। ਉਸ ਸੰਬੰਧੀ ਅਸੀਂ ਐਫ ਆਈ ਆਰ ਨੰਬਰ ਅਠਾਰਾਂ ਦਰਜ ਕਰ ਦਿੱਤੀ ਹੈ ਜੀ ਅਤੇ ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਹੈ ਉਹ ਅਸੀਂ ਕਰ ਦਿੱਤੀ ਹੈ ਜੀ ਇਹਦੇ ਵਿੱਚ।
ਉਹ ਰਾਜਵੰਤ ਬਾਰਾਂ ਸਾਲ ਤੋਂ ਉਹਨਾਂ ਨਾਲ ਰਿਲੇਸ਼ਨ 'ਚ ਰਹੇ, ਉਹਨਾਂ ਨੇ ਉਹਨਾਂ ਬੱਚੇ ਨੂੰ ਕਹਿੰਦੇ ਮੇਰੇ ਬੱਚੇ ਨੂੰ ਨਸ਼ੇ ਤੇ ਲਗਾਤਾ ਸੀ।
ਚਲੋ ਇਹ ਦੇਖੋ ਜੀ, ਉਹਨਾਂ ਨੇ ਪਾਰਟੀ ਐਲੀਗੇਸ਼ਨ ਲਾ ਰਹੀਆਂ ਨੇ, ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ ਸਾਰੇ ਨੂੰ, ਕੀ ਹੈ ਕੀ ਨਹੀਂ। ਜੋ ਸੱਚਾਈ ਹੋਊ ਬਿਲਕੁਲ ਲੈ ਕੇ ਆਵਾਂਗੇ ਸਾਹਮਣੇ ਜੀ ਸਾਰਿਆਂ ਨੂੰ।
ਤੇ ਕਿਸੇ ਖਿਲਾਫ ਕੋਈ ਪਰਚਾ ਕੀਤਾ ਗਿਆ ਹਾਲੇ ਤੱਕ?
ਬਿਲਕੁਲ ਜੀ, ਦਰਜ ਕੀਤਾ। ਅਮਰ ਮਸੀਹ ਅਤੇ ਉਹਦੀ ਘਰਵਾਲੀ ਜਿਹੜੀ ਹੈਗੀ ਆ, ਜਿਹੜੀ ਲੇਡੀਜ਼ ਕੁੱਟ ਰਹੀ ਹੈ ਲੇਡੀਜ਼ ਨੂੰ, ਉਹਦੇ ਖਿਲਾਫ ਪਰਚਾ ਦਰਜ ਕਰ ਦਿੱਤਾ ਸੀ।
ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪੀੜਤ ਦੀ ਸ਼ਿਕਾਇਤ ਉਪਰੰਤ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਖੈਰ, ਇਸ ਮੌਕੇ ਪੀੜਤ ਵੱਲੋਂ ਦੂਜੀ ਧਿਰ ਉੱਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਆਖਿਰ ਇਹਨਾਂ ਇਲਜ਼ਾਮਾਂ 'ਚ ਕਿੰਨੀ ਕੁ ਸੱਚਾਈ ਹੈ, ਕੌਣ ਸਹੀ ਤੇ ਕੌਣ ਗਲਤ ਹੈ, ਉਹ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆਵੇਗਾ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।